ਨੇਹਾ, ਸਿਮਰਨ, ਗੱਲਾਂ ਨਾ ਮਾਰੋ, ਕੰਮ ਕਰ ਲੋ। ਨੇਹਾ, ਤੂੰ ਉਹ ਵਾਲਾ ਖਾਨਾ ਸਾਫ਼ ਕਰ, ਸਿਮਰਨ, ਤੂੰ ਉਹ ਵਾਲਾ ਖਾਨਾ ਸਾਫ਼ ਕਰ ਲਾ।
ਸਿਮਰਨ, ਸਹੀ ਕੀਤਾ ਤੂੰ ਇਹਨਾਂ ਨੂੰ ਕੰਮ ਦੇ ਕੇ। ਮੈਂ ਤਾਂ ਇਹ ਕਹਿ ਰਿਹਾ, ਤੂੰ ਵੀ ਨਾ ਵਿਹਲੀ ਬੈਠ, ਤੂੰ ਵੀ ਆਹ ਵਾਲਾ ਖਾਨਾ ਸਾਫ਼ ਕਰ ਲੈ।
ਮੈਂ ਕਿਉਂ ਸਾਫ਼ ਕਰੂੰਗੀ?
ਤੇ ਹੋਰ ਕਿਹਨੇ ਕਰਨਾ ਵਾ? ਰਲ ਮਿਲ ਕੇ ਕੰਮ ਕਰਾਂਗੇ, ਜਲਦੀ ਹੋ ਜਾਊਗਾ। ਨਾਲੇ ਹੁਣ ਕਿਹੜਾ ਵੀਰਾ ਹੈਗਾ ਵਾ, ਆਪਾਂ ਨੂੰ ਹੀ ਕਰਨਾ ਪੈਣਾ ਵਾ। ਜਦੋਂ ਵੀਰਾ ਨਾਲ ਬਹਿੰਦਾ ਸੀ ਨਾ, ਮੈਂ ਵੀ ਨਾਲ ਕੰਮ ਕਰਾਂਦਾ ਸੀ। ਹੁਣ ਤੂੰ ਬਹਿ ਰਹੀ ਆ, ਤੂੰ ਵੀ ਨਾਲ ਕਰਾਏਂਗੀ। ਨਾਲੇ ਕੱਲ ਤੈਨੂੰ ਮਾਰਕੀਟ ਐਵੇਂ ਨਹੀਂ ਦਿਖਾਈ, ਜਦੋਂ ਗਾਹਕ ਦੁਕਾਨ ਤੇ ਜ਼ਿਆਦਾ ਹੋਇਆ ਕਰਨਗੇ, ਤੂੰ ਮਾਰਕੀਟ ਸਮਾਨ ਵੀ ਲੈ ਕੇ ਆਇਆ ਕਰਨਾ ਵਾ।
ਮੈਂ ਮਾਰਕੀਟ ਨਹੀਂ ਜਾਣਾ। ਮੈਂ ਤੁਹਾਨੂੰ ਕੱਲ ਹੀ ਕਿਹਾ ਸੀਗਾ, ਮਾਰਕੀਟ ਜਾਂਦੀ ਮੈਂ ਚੰਗੀ ਥੋੜੀ ਲੱਗੂੰਗੀ।
ਮੈਂ ਤੈਨੂੰ ਕੱਲ ਵੀ ਕਹਿਤਾ ਸੀ, ਕੰਮ ਹੁਣ ਰਲ ਕੇ ਹੀ ਕਰਨਾ ਪੈਣਾ ਵਾ, ਏਦਾਂ ਗੁਜ਼ਾਰਾ ਨਹੀਂ ਹੋਣਾ। ਤੂੰ ਆਹ ਵਾਲਾ ਖਾਨਾ ਸਾਫ਼ ਕਰ, ਮੈਂ ਆਹ ਵਾਲਾ ਕਰਦਾ ਵਾਂ। ਨਾਲੇ ਤੈਨੂੰ ਹੋਰ ਗੱਲ ਕਵਾਂ ਮੈਂ, ਸਵੇਰੇ ਨਾ ਸਾਰੇ ਕੰਮ ਕਰਕੇ ਮੇਰੇ ਤਿਆਰ ਹੋਣ ਤੱਕ ਤੂੰ ਰੈਡੀ ਹੋਣੀ ਚਾਹੀਦੀ ਆ। ਤੂੰ ਨਾਲ ਆਣਾ ਮੇਰੇ, ਤੇ ਸ਼ਾਮ ਨੂੰ ਆਪਾਂ ਇਕੱਠੇ ਜਾਇਆ ਕਰਨਾ ਘਰੇ।
ਘਰ ਦੇ ਕੰਮ ਕੌਣ ਕਰੂਗਾ ਸਾਰੇ ਫਿਰ?
ਤੂੰ ਮੇਰੀ ਗੱਲ ਗੌਰ ਨਾਲ ਸੁਣੀ ਨਹੀਂ। ਤੇਰੇ ਘਰ ਦੇ ਸਾਰੇ ਕੰਮ ਮੁੱਕੇ ਹੋਣੇ ਚਾਹੀਦੇ ਆ ਜਦੋਂ ਤੱਕ ਮੈਂ ਰੈਡੀ ਹੁੰਨਾ ਵਾਂ।
ਆਪਾਂ ਏਦਾਂ ਕਰਦੇ ਆ, ਕੋਈ ਕੰਮ ਵਾਲੀ ਰੱਖ ਲੈਂਦੇ ਆ।
ਭੁੱਲ ਜਾ, ਖਰਚਾ ਬਚਾਉਣਾ ਵਾ, ਵਧਾਉਣਾ ਨਹੀਂ ਆ। ਨਾਲੇ ਮੈਂ ਤੈਨੂੰ ਕਹਿ ਰਿਹਾ ਵਾਂ, ਜਿਸ ਹਿਸਾਬ ਨਾਲ ਸੇਲ ਆ ਨਾ, ਦੋ ਜਣੇ ਦੀ ਲੋੜ ਹੈ ਨਹੀਂ ਆਪਾਂ ਨੂੰ, ਇੱਕ ਜਣੇ ਨੂੰ ਹਟਾ ਦੇਣਾ ਚਾਹੀਦਾ ਆਪਾਂ ਨੂੰ। ਮੈਂ ਤਾਂ ਇਹ ਸੋਚਦਾ ਵਾਂ, ਨੇਹਾ ਦੀ ਤਨਖਾਹ ਘੱਟ ਆ, ਸਿਮਰਨ ਦੀ ਜ਼ਿਆਦਾ ਵਾ, ਸਿਮਰਨ ਨੂੰ ਹਟਾ ਦਿੰਨੇ ਆਪਾਂ। ਚੱਲ ਹੁਣ ਖੜੀ ਨਾ ਰਹਿ, ਕਰ ਲੈ ਕੰਮ ਤੂੰ ਵੀ, ਮੈਂ ਇੱਧਰਲਾ ਖਾਨਾ ਕਰ ਲੈਣਾ।
ਮੇਰੇ ਤੋਂ ਨਹੀਂ ਹੁੰਦਾ ਕੰਮ।
ਕਿਉਂ, ਕੀ ਹੋ ਗਿਆ?
ਤੁਸੀਂ ਮੈਨੂੰ ਜਾਣ ਕੇ ਤੰਗ ਕਰਦੇ ਪਏ ਹੋ।
ਤੰਗ? ਉਹ ਮੈਂ ਕਿਉਂ ਤੰਗ ਕਰਨਾ? ਤੰਗ ਤਾਂ ਵੀਰਾ ਕਰਦਾ ਸੀ। ਨਾਲੇ ਕੰਮ ਕਿਉਂ ਨਹੀਂ ਕਰਨਾ?
ਮੈਂ ਘਰੇ ਚੱਲੀ ਆ, ਮੇਰੇ ਤੋਂ ਨਹੀਂ ਹੋਣਾ ਕੰਮ।
ਘਰੇ ਜਾ ਕੇ ਕੀ ਕਰੇਂਗੀ? ਕੱਲੀ ਕੰਧਾਂ 'ਚ ਟੱਕਰਾਂ ਮਾਰੇਂਗੀ? ਘਰੇ ਕੋਈ ਕੰਮ ਹੈਗਾ ਵਾ ਹੁਣ? ਪਹਿਲੇ ਤਾਂ 100 ਕੰਮ ਹੁੰਦੇ ਸੀ, ਵੀਰੇ ਦੇ ਕੱਪੜੇ ਧੋਣੇ, ਮੇਰੇ ਧੋਣੇ ਜਾਂ ਆਪਣੇ ਧੋਣੇ। ਹੁਣ ਕੀ ਕਰਨਾ ਘਰੇ ਜਾ ਕੇ? ਮੇਰੀ ਗੱਲ ਸੁਣ, ਪਹਿਲੇ ਵੀਰਾ ਬੋਲਦਾ ਹੁੰਦਾ ਸੀ ਕਿ ਕੰਮ ਕਰ ਲੋ, ਕਰ ਲੋ, ਕਰ ਲੋ। ਹੁਣ ਤਾਂ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ। ਤੂੰ ਕੀ ਚਾਹੁੰਦੀ ਸੀ ਦੁਕਾਨ ਆਪਣੇ ਨਾਂ ਹੋਵੇ? ਹੋ ਗਈ ਨਾ ਆਪਣੇ ਦੁਕਾਨ। ਉਦੋਂ ਆਪਾਂ ਨੂੰ 20-25 ਹਜ਼ਾਰ ਖਰਚਾ ਮਿਲਦਾ ਸੀ।
ਤੇ ਹੁਣ 20-25 ਹਜ਼ਾਰ ਤਾਂ ਬਣਦਾ ਵੀ ਨਹੀਂ।
ਬਣੂਗਾ ਸਿਮਰਨ, ਪਰ ਘਰ ਵਿਹਲੇ ਬਹਿ ਕੇ ਨਹੀਂ ਨਾ ਬਣਨਾ। ਦੁਕਾਨ ਤੇ ਆਈ ਆ ਤੇ ਦੁਕਾਨ ਤੇ ਕੰਮ ਕਰਕੇ ਬਣਨਾ ਵਾ। ਨਾਲੇ ਹੁਣ ਦੁਕਾਨ ਤੋਂ ਚਾਹੇ 100 ਬਣੇ, ਚਾਹੇ 500 ਬਣੇ, ਚਾਹੇ 1000 ਬਣੇ, ਚਾਹੇ ਲੱਖ ਬਣੇ, ਸਾਰੇ ਆਪਣੇ ਨੇ।
ਪਰ ਬਣਨਗੇ ਤਾਂ ਤਾਂ ਹੀ ਨਾ ਜੇ ਆਪਾਂ ਕੰਮ ਕਰਾਂਗੇ ਮਿਲ ਕੇ। ਨਾਲੇ ਜੇ ਤੂੰ ਨਹੀਂ ਸਾਥ ਦੇਂਗੀ ਮੇਰਾ ਤੇ ਹੋਰ ਕੌਣ ਦਊਗਾ?
ਮੇਰੇ ਤੋਂ ਨਹੀਂ ਇਹ ਕੰਮ ਹੋਣਾ ਹੈਗਾ, ਮੈਂ ਤਾਂ ਘਰੇ ਹੀ ਜਾਊਂਗੀ।
ਤੂੰ ਗੱਲ ਕਿਉਂ ਨਹੀਂ ਸਮਝ ਰਹੀ ਮੇਰੀ? ਚਾਹੇ ਮਨ ਮਾਰ ਕੇ ਕੰਮ ਕਰ, ਚਾਹੇ ਜਿੱਦਾਂ ਖੁਸ਼ ਹੋ ਕੇ ਕਰ, ਪਰ ਕਰਨਾ ਪੈਣਾ ਵਾ।
ਵੀਰੇ, ਤੁਸੀਂ ਆਹ ਕੀ ਕਰਦੇ ਪਏ ਹੋ?
ਸ਼ੀਸ਼ਾ ਸਾਫ਼ ਕਰਦਾ ਪਿਆ।
ਵੀਰੇ, ਭਾਬੀ ਜੀ ਤੋਂ ਕਿਉਂ ਕੰਮ ਕਰਾ ਰਹੇ ਹੋ?
ਕਿਉਂ, ਤੁਸੀਂ ਕੰਮ ਕਰ ਸਕਦੇ ਤੇ ਉਹ ਵੀ ਤਾਂ ਕਰ ਹੀ ਸਕਦੀ ਆ।
ਵੀਰੇ, ਉਹ ਇੱਥੇ ਕੰਮ ਕਰਦੇ ਨਹੀਂ ਵਧੀਆ ਲੱਗਦੇ, ਅਸੀਂ ਹੈਗੀਆਂ ਤਾਂ ਹੈ ਆ ਦੋ ਜਾਣੀਆਂ ਕਰਨ ਨੂੰ।
ਸਿਮਰਨ, ਸਾਡੀ ਦੁਕਾਨ ਆ, ਜੇ ਆਪਣੀ ਦੁਕਾਨ 'ਚ ਨਹੀਂ ਕੰਮ ਕਰਨਾ ਤਾਂ ਹੋਰ ਕਿਹਦੇ 'ਚ ਕਰਨਾ ਵਾ?
ਵੀਰੇ, ਡਸਟਿੰਗ ਕੌਣ ਕਰਾਉਂਦਾ ਦੁਕਾਨ ਤੋਂ?
ਸਿਮਰਨ, ਹੁਣ ਪਹਿਲਾਂ ਵਾਲੇ ਹਾਲਾਤ ਨਹੀਂ ਰਹੇ। ਨਾਲੇ ਜਦੋਂ ਸਿਚੁਏਸ਼ਨ ਚੇਂਜ ਹੁੰਦੀ ਆ ਨਾ, ਤਾਂ ਬੰਦੇ ਨੂੰ ਵੀ ਚੇਂਜ ਹੋਣਾ ਪੈਂਦਾ ਵਾ। ਨਾਲੇ ਜੇ ਰੋਟੀ ਖਾਣੀ ਆ, ਕੰਮ ਤਾਂ ਕਰਨਾ ਹੀ ਪੈਣਾ ਵਾ। ਜਿੱਦਾਂ ਦੇ ਹਾਲਾਤ ਚੱਲਦੇ ਪਏ ਆ, ਮੈਨੂੰ ਲੱਗਦਾ ਸਾਨੂੰ ਤਾਂ ਸਵੇਰੇ 8 ਵਜੇ ਆਉਣਾ ਪਿਆ ਕਰਨਾ ਵਾ।
ਵੀਰੇ, ਇੰਨੀ ਜਲਦੀ ਤਾਂ ਅਸੀਂ ਨਹੀਂ ਆ ਸਕਦੇ ਨਾ।
ਉਹ ਤੁਸੀਂ ਆ ਜਿਓ 10 ਵਜੇ, ਅਸੀਂ 8 ਵਜੇ ਆਇਆ ਕਰਾਂਗੇ। ਸੋਤੀ ਭਾਬੀ ਤੇਰੀ ਆ ਕੇ ਝਾੜੂ ਪੋਚਾ ਵੀ ਕਰ ਦਿਆ ਕਰੂਗੀ। ਜਦੋਂ ਤੁਸੀਂ ਆਓਗੇ ਤੁਹਾਨੂੰ ਸਿਰਫ ਡਸਟਿੰਗ ਹੀ ਕਰਨੀ ਹੋਊਗੀ।
ਵੀਰੇ, ਝਾੜੂ ਪੋਚਾ?
ਤੂੰ ਕਾਹਤੋਂ ਟੈਨਸ਼ਨ ਲਈ ਜਾਂਦੀ ਆ? ਆਪਣੀ ਦੁਕਾਨ ਆ, ਸਾਰਾ ਕੁਝ ਕਰਾਂਗੇ ਅਸੀਂ ਆਪਣੀ ਦੁਕਾਨ 'ਚ। ਨਾਲੇ ਜੇ ਤੁਸੀਂ ਸ਼ਾਮ ਨੂੰ 8 ਵਜੇ ਜਾਣਾ ਤੁਸੀਂ ਜਾਓ, ਅਸੀਂ 10 ਵਜੇ ਤੱਕ ਬੈਠਿਆ ਕਰਾਂਗੇ। ਘਰੇ ਜਾ ਕੇ ਵੀ ਕੀ ਕਰਨਾ ਅਸੀਂ? ਟੀਵੀ ਦੇਖਣਾ ਵਾ। ਉਹਦੇ ਨਾਲੋਂ ਵਧੀਆ ਦੁਕਾਨ ਤੇ ਕੰਮ ਕਰਾਂਗੇ, ਚਾਰ ਪੈਸੇ ਬਣਨਗੇ, ਤਾਂ ਹੀ ਸੇਲ ਵਧੂਗੀ। ਕਿਉਂਕਿ ਜਿੱਦਾਂ ਦੇ ਹਾਲਾਤ ਪਿਛਲੇ ਮਹੀਨੇ ਸੀ, ਤਨਖਾਹ ਦਿੱਤੀ ਨਹੀਂ ਗਈ, ਮੈਨੂੰ ਲੱਗਦਾ ਇਸ ਵਾਰ ਵੀ ਨਹੀਂ ਦਿੱਤੀ ਜਾਣੀ।
ਵੀਰੇ, ਤੁਹਾਡੇ ਕਹਿਣ ਦਾ ਮਤਲਬ ਕੀ ਆ ਹੁਣ?
ਕਹਿਣ ਦਾ ਮਤਲਬ ਤਾਂ ਮੈਂ ਇਹੀ ਕਹਿ ਰਿਹਾ ਵਾਂ ਕਿ ਜ਼ਿਆਦਾ ਲੋੜ ਹੈ ਨਹੀਂ ਵੈਸੇ ਦੋ ਜਣਿਆਂ ਦੀ, ਇੱਕ ਨਾਲ ਵੀ ਸਰ ਸਕਦਾ ਸਾਡਾ।
ਵੀਰੇ, ਤੁਸੀਂ ਸਾਫ਼-ਸਾਫ਼ ਕਹੋ, ਕਹਿਣਾ ਕੀ ਚਾਹੁੰਦੇ ਹੋ?
ਸਾਫ਼-ਸਾਫ਼ ਤਾਂ ਇਹੀ ਆ, ਜੇ ਤੂੰ ਆਪਣਾ ਕੰਮ ਕਰਦੀ ਪਈ ਤਾਂ ਕਰ ਲਾ, ਜੇ ਸਾਡੇ ਦੋਨਾਂ ਦੀ ਗੱਲ ਵਿੱਚ ਬੋਲੇਂਗੀ ਤਾਂ ਮਜਬੂਰਨ ਮੈਨੂੰ ਹਟਾਉਣਾ ਪਊਗਾ ਤੈਨੂੰ। ਜਾ ਕਰ ਲਾ ਕੰਮ ਆਪਣਾ।
ਸਿਮਰਨ, ਚੱਲ ਵੀ, 11 ਵੱਜ ਗਏ ਨੇ, ਲੇਟ ਹੋ ਰਹੇ ਆਪਾਂ।
ਹਜੇ ਮੇਰੇ ਸਾਰੇ ਕੰਮ ਪਏ ਆ ਕਰਨ ਵਾਲੇ, ਝਾੜੂ ਪੋਚਾ ਵੀ ਕਰਨ ਵਾਲਾ ਪਿਆ ਵਾ।
ਝਾੜੂ ਪੋਚਾ ਕਰਕੇ ਕੀ ਕਰਨਾ? ਘਰੇ ਕਿਹੜਾ ਕਿਸੇ ਨੇ ਆਣਾ? ਆਪਾਂ ਤਾਂ ਦੋਨਾਂ ਦੀ ਦੁਕਾਨ ਤੇ ਚੱਲ ਜਾਣਾ ਵਾ।
ਪਰ ਫਿਰ ਵੀ ਸਫਾਈ ਤਾਂ ਜ਼ਰੂਰੀ ਹੈ ਨਾ।
ਕੋਈ ਗੱਲ ਨਹੀਂ, ਸ਼ਾਮ ਨੂੰ ਆ ਕੇ ਕਰ ਲਈ।
ਬਾਹਰ ਮੌਸਮ ਬੜਾ ਖਰਾਬ ਆ, ਠੰਡ ਲੱਗਦੀ ਪਈ ਆ ਮੈਨੂੰ।
ਮੌਸਮ ਖਰਾਬ ਆ? ਤੂੰ ਪਹਿਲੇ ਹੀ ਬਹਾਨੇ ਲਾਈ ਜਾਂਦੀ ਆ। ਮੈਂ ਤਾਂ ਤੈਨੂੰ ਬਾਜ਼ਾਰ ਭੇਜਣਾ ਵਾ। ਨਾਲੇ ਜੇ ਠੰਡ ਲੱਗਦੀ ਆ, ਜਾਕਟ ਤੂੰ ਪਾ, ਮੈਂ ਵੀ ਪਾਣਾ ਵਾ।
ਬਾਜ਼ਾਰ ਮੈਂ ਜਾ ਕੇ ਕੀ ਕਰੂੰਗੀ? ਮੈਨੂੰ ਕਿਹੜਾ ਕੰਮ ਆਂਦਾ ਵਾ ਹਜੇ।
ਤੇ ਕੰਮ ਕੋਈ ਨਹੀਂ, ਕੋਈ ਵੀ ਮਾਂ ਦੇ ਢਿੱਡੋਂ ਸਿੱਖ ਕੇ ਨਹੀਂ ਆਂਦਾ ਕੰਮ। ਕੰਮ ਤੈਨੂੰ ਸਿਖਾ ਦੂੰਗਾ। ਚੱਲ ਆ, ਮੈਂ ਦੁਕਾਨ ਤੇ ਤੈਨੂੰ ਦੱਸਦਾ ਕੀ ਕਰਨਾ ਵਾ।
ਤੁਸੀਂ ਏਦਾਂ ਕਰੋ, ਤੁਸੀਂ ਜਾਓ, ਮੈਂ ਕੰਮ ਕਰਕੇ ਫਟਾਫਟ ਆ ਜਾਂਦੀ ਆ।
ਸਿਮਰਨ, ਬਹਾਨੇ ਲਾਣੇ ਛੱਡ ਦੇ। ਕੰਮ ਕਰਨਾ ਹੀ ਪੈਣਾ ਇਕੱਠੇ ਮਿਲ ਕੇ, ਤਾਂ ਹੀ ਗੁਜ਼ਾਰਾ ਹੋਣਾ ਵਾ।
ਤੁਸੀਂ ਮੰਨੋ ਨਾ ਗੱਲ।
ਮੈਂ ਤੈਨੂੰ ਕਹਿਤਾ ਵਾ, ਤੂੰ ਮੇਰੇ ਨਾਲ ਜਾਣਾ ਵਾ। ਕੱਲ ਵੀ ਤੈਨੂੰ ਸਮਝਾਇਆ ਵਾ। ਐਦਾਂ ਥੋੜੀ ਆ, ਐਦਾਂ ਗੁਜ਼ਾਰਾ ਨਹੀਂ ਚੱਲਣਾ ਜਿੱਦਾਂ ਦੇ ਹਾਲਾਤ ਚੱਲਦੇ ਪਏ ਨੇ।
ਕੁੜੀਆਂ ਕੰਮ ਥੋੜੀ ਕਰਦੀਆਂ ਹੁੰਦੀਆਂ ਨੇਗੀਆਂ।
ਕੁੜੀਆਂ? ਤੇ ਦੁਕਾਨ ਤੇ ਜਿਹੜੀਆਂ ਸਿਮਰਨ ਨੇਹਾ ਨੇ, ਉਹ ਕੁੜੀਆਂ ਨਹੀਂ ਹੈਗੀਆਂ? ਸਾਰੇ ਕੰਮ ਦਾ ਠੇਕਾ ਮੁੰਡਿਆਂ ਨੇ ਹੀ ਲਿੱਤਾ ਹੋਇਆ ਵਾ। ਤੂੰ ਕੁਛ ਨਹੀਂ ਕਰਨਾ?
ਤੇ ਮੈਂ ਘਰੇ ਕੰਮ ਕਰੂੰਗੀ ਹੋਈ ਨਾ।
ਘਰੇ ਨਹੀਂ ਕਰਨਾ ਕੰਮ। ਤੈਨੂੰ ਮੈਂ ਕਿਹਾ, ਮੈਂ ਰਾਤੀ ਕਰਾਉਂਗਾ ਤੇਰੇ ਨਾਲ ਕੰਮ। ਤੂੰ ਮੇਰੇ ਨਾਲ ਜਾ ਕੇ ਕੰਮ ਕਰਨਾ ਵਾ। ਬਹਾਨੇ ਨਾ ਲਾ। ਜੇ ਤੈਨੂੰ ਜ਼ਿਆਦਾ ਵਾ, ਮੈਂ ਦੁਕਾਨ ਬੰਦ ਕਰ ਦਿੰਦਾ, ਮੈਂ ਬਹਿ ਜਾਂਦਾ ਘਰੇ। ਤੂੰ ਵੀ ਘਰੇ ਭੁੱਖੀ ਰਹਿ ਲੈ, ਮੈਂ ਵੀ ਭੁੱਖਾ ਰਹਿ ਲੈਣਾ ਵਾ। ਰਹਿਣ ਦਿੰਦੇ ਆ ਦੁਕਾਨ ਤੇ ਜਾਣ ਨੂੰ। ਸਾਰਾ ਠੇਕਾ ਮੁੰਡਿਆਂ ਨੇ ਲਿੱਤਾ ਹੋਇਆ ਨਾ। ਦੁਕਾਨ ਤੇ ਵੀ ਮੁੰਡੇ ਜਾਣ, ਕੰਮ ਵੀ ਮੁੰਡੇ ਕਰਨ, ਰਿਸ਼ਤੇਦਾਰਾਂ ਦੀਆਂ ਗੱਲਾਂ ਵੀ ਮੁੰਡੇ ਹੀ ਸੁਣਨ। ਜੇ ਗਲਤੀ ਹੋ ਜਾਏ, ਉਹ ਵੀ ਮੁੰਡੇ ਦੀ ਗਲਤੀ ਆ, ਤੁਹਾਡੀ ਤਾਂ ਕੋਈ ਗਲਤੀ ਨਹੀਂ। ਤੁਸੀਂ ਤਾਂ ਘਰੇ ਬਹਿ ਕੇ ਗੱਲਾਂ ਕਰਨੀਆਂ ਨੇ। ਉਹਨਾਂ ਬਾਰੇ ਸੋਚ। ਨਾਲੇ ਤੂੰ ਕਹਿੰਦੀ ਵੀ ਠੰਡ ਲੱਗਦੀ ਪਈ ਆ, ਤੈਨੂੰ ਇਕੱਲੇ ਨੂੰ ਠੰਡ ਲੱਗਦੀ ਆ? ਉਹਨਾਂ ਬਾਰੇ ਸੋਚ ਜਿਹੜੇ ਰਾਤ ਨੂੰ ਡਿਲੀਵਰੀਆਂ ਦਿੰਦੇ ਨੇ। ਉਹਨਾਂ ਦੇ ਵੀ ਤਾਂ ਪਰਿਵਾਰ ਨੇ, ਉਹ ਵੀ ਤਾਂ ਕੰਮ ਕਰਦੇ ਆ ਤੇ ਆਪਾਂ ਵੀ ਕਰ ਸਕਦੇ ਆ। ਹੁਣ ਘਰੇ ਬਹਿ ਕੇ ਗੁਜ਼ਾਰਾ ਨਹੀਂ ਚੱਲਣਾ, ਤੈਨੂੰ ਨਾਲ ਹੀ ਕਰਨਾ ਪੈਣਾ ਸਿਮਰਨ ਕੰਮ। ਬਹਾਨੇ ਨਾ ਲਾ, ਹੁਣ ਬਹਾਨੇ ਨਹੀਂ ਚੱਲਣੇ। ਪਹਿਲੇ ਸੀਗੇ, ਪਹਿਲਾ ਟਾਈਮ ਹੋਰ ਸੀ, ਉਦੋਂ ਸਭ ਕੁਝ ਸੀਗਾ। ਹੁਣ ਆਪ ਬਣਾਉਣਾ ਪੈਣਾ ਆਪਾਂ ਨੂੰ, ਨਹੀਂ ਤਾਂ ਬਾਅਦ ਚ ਪਛਤਾਵਾਂਗੇ ਆਪਾਂ। ਜੋ ਹੈਗਾ ਉਹ ਵੀ ਨਹੀਂ ਰਹਿਣਾ ਫਿਰ ਆਪਣੇ ਕੋਲ। ਮੈਂ ਨਹੀਂ ਗੱਲਾਂ ਸੁਣ ਸਕਦਾ ਹੁਣ ਰਿਸ਼ਤੇਦਾਰਾਂ ਦੀਆਂ, ਮੈਂ ਨਹੀਂ ਹੱਥ ਅੱਡ ਸਕਦਾ ਕਿ ਮੈਨੂੰ ਪੈਸੇ ਦੇ ਦਿਓ, ਮੇਰਾ ਕੰਮ ਨਹੀਂ ਚੱਲਦਾ ਪਿਆ। ਬਹੁਤ ਹੋ ਗਿਆ ਹੁਣ। ਹੁਣ ਬੋਲ ਪਾ, ਬੋਲਦੀ ਹੀ ਨਹੀਂ ਪਈ।
ਇਹ ਸਭ ਮੈਨੂੰ ਕਿਉਂ ਸੁਣਾਉਂਦੇ ਪਏ ਹੋ? ਮੇਰੇ ਕਰਕੇ ਥੋੜੀ ਹੋਇਆ ਵਾ। ਗਾਹਕਾਂ ਨੂੰ ਮੈਂ ਕਹਿ ਕੇ ਆਈ ਸੀਗੀ ਕਿ ਦੁਕਾਨ ਤੇ ਨਾ ਆਇਓ।
ਤੂੰ ਮੰਨ ਚਾਹੇ ਨਾ ਮੰਨ, ਹੋਇਆ ਸਭ ਕੁਝ ਤੇਰੇ ਕਰਕੇ ਆ। ਉਦੋਂ ਮੈਂ ਤੈਨੂੰ ਸਮਝਾਉਂਦਾ ਸੀ ਕਿ ਸਭ ਕੁਝ ਠੀਕ ਚੱਲ ਰਿਹਾ, ਚੱਲਣ ਦੇ, ਪਰ ਨਹੀਂ, ਆਪਾਂ ਨੂੰ ਤਾਂ ਘਰ ਵੀ ਚਾਹੀਦਾ, ਦੁਕਾਨ ਵੀ ਚਾਹੀਦੀ ਆ। ਹੁਣ ਕੀ ਕਰਨਾ ਵਾ? ਨਾਲੇ ਉਦੋਂ ਵੀਰਾ ਨਾ ਪੈਸੇ ਦਿੰਦਾ ਹੁੰਦਾ ਸੀ, ਆਪਾਂ ਨੂੰ ਸੰਭਾਲਣੇ ਨਹੀਂ ਆਏ, ਫਜ਼ੂਲ ਖਰਚੇ ਕਰਦੇ ਸੀ ਆਪਾਂ, ਜਿਹੜੀ ਲੋੜ ਵੀ ਨਹੀਂ ਸੀਗੀ। ਜੇ ਉਦੋਂ ਪੈਸੇ ਸਾਂਭੇ ਹੁੰਦੇ ਨਾ, ਹੁਣ ਆਪਣੇ ਮੁਸ਼ਕਲ ਸਮੇਂ ਕੰਮ ਆਉਂਦੇ ਉਹ। ਹੁਣ ਤੂੰ ਕਹਿੰਦੀ ਵੀ ਮੇਰੇ ਕਰਕੇ ਨਹੀਂ ਹੋਇਆ, ਤੇ ਹੋਰ ਕਿਹਦੇ ਕਰਕੇ ਹੋਇਆ ਵਾ ਇਹ?
ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਹੀ ਜਾਓ, ਮੈਂ ਨਹੀਂ ਜਾਂਦੀ ਦੁਕਾਨ ਤੇ। ਮੈਂ ਕੋਈ ਕੰਮ ਵਾਲੀ ਆ? ਵਿਆਹ ਕੇ ਆਈ ਆ ਇਸ ਘਰ 'ਚ।
ਮੈਂ ਕਦੋਂ ਕਿਹਾ ਤੈਨੂੰ ਕਿ ਤੂੰ ਕੰਮ ਵਾਲੀ ਆ? ਮੈਂ ਕਿਹੜਾ ਤੈਨੂੰ ਤਨਖਾਹ ਦੇਣੀ ਆ? ਨਾਲੇ ਮੈਂ ਹੀ ਸਾਰਾ ਠੇਕਾ ਲਿੱਤਾ ਹੋਇਆ ਵਾ ਕਿ ਕੰਮ ਵੀ ਮੈਂ ਕਰਾਂ, ਗੱਲਾਂ ਵੀ ਤੁਹਾਡੀਆਂ ਸੁਣਾ। ਸਿਮਰਨ, ਪਿਆਰ ਤੇ ਵਪਾਰ ਆਪਣੀ ਜਗ੍ਹਾ ਵਾ। ਪਿਆਰ ਤੇਰੇ ਨਾਲ ਹੈਗਾ ਵਾ, ਸਾਰੀ ਉਮਰ ਰਹੂਗਾ, ਪਰ ਵਪਾਰ 'ਚ ਤੈਨੂੰ ਤਾਂ ਲੈ ਕੇ ਆ ਰਿਹਾ ਵਾ ਕਿ ਕੰਮ ਹੁਣ ਮੇਰੇ ਤੋਂ ਨਹੀਂ ਹੋ ਰਿਹਾ। ਉਦੋਂ ਵੀਰਾ ਸੀ, ਸਾਰਾ ਕੁਝ ਮੈਨੇਜ ਕਰਦਾ ਸੀ ਤੇ ਚੱਲ ਰਿਹਾ ਸੀ ਵਧੀਆ, ਪਰ ਤੁਹਾਡੀਆਂ ਗੱਲਾਂ 'ਚ ਆ ਕੇ ਮੈਂ ਸਾਰਾ ਸਟੈਪ ਚੱਕਿਆ ਤੇ ਹੁਣ ਤੁਹਾਨੂੰ ਨਾਲ ਕੰਮ ਕਰਨਾ ਹੀ ਪੈਣਾ ਵਾ। ਐ ਨਾ ਹੋਵੇ ਕਿ ਸਾਲ ਕੁ ਨੂੰ ਆਪਾਂ ਨੂੰ ਘਰ ਜਾਂ ਦੁਕਾਨ ਦੋਨੇ ਵੇਚਣੀਆਂ ਪੈ ਜਾਣ। ਭਰਾ ਤਾਂ ਤੇਰਾ ਕੱਲ ਸਲਾਹ ਵੀ ਦੇ ਰਿਹਾ ਸੀ ਮੈਨੂੰ, ਉਹੀ ਭਰਾ ਵਾ ਜਿਹੜਾ ਕਹਿੰਦਾ ਸੀ ਦੁਕਾਨ ਆਪਣੇ ਨਾਂ ਕਰਾ ਲਓ, ਸਾਰਾ ਕੁਝ ਬਣੂਗਾ। ਹੁਣ ਇਹ ਸਲਾਹ ਦਿੰਦਾ ਕਿ ਦੁਕਾਨ ਵੇਚ ਦੋ। ਸਹੀ ਦੱਸਾਂ, ਚਾਹੇ ਭਰਾ ਵਾ ਚਾਹੇ ਬਾਕੀ ਸਾਰੇ ਰਿਸ਼ਤੇਦਾਰ ਆ, ਉਹ ਕਿਸੇ ਨੂੰ ਵੀ ਖੁਸ਼ ਨਹੀਂ ਦੇਖ ਸਕਦੇ। ਉਹ ਤਾਂ ਚਾਹੁੰਦੇ ਨੇ ਕਿ ਦਰ ਦਰ ਧੱਕੇ ਖਾਣ ਇਹ। ਤੂੰ ਹੀ ਨਹੀਂ ਮੇਰੀ ਗੱਲ ਸੁਣੀ, ਪਰ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨੀਆਂ ਤਾਂ ਅੱਜ ਇੱਥੇ ਪਹੁੰਚ ਗਿਆ ਵਾਂ। ਤੇਰੇ ਕੋਲ ਨਾ 2 ਮਿੰਟ ਆ, ਸੋਚ ਲਾ, ਤੇ ਮੈਂ ਦੁਕਾਨ ਤੇ ਚੱਲਾਂ, ਦੁਕਾਨ ਤੇ ਆ ਜਾ, ਹੋਰ ਕੋਈ ਆਪਸ਼ਨ ਨਹੀਂ ਹੈਗੀ।
ਨੇਹਾ, ਸ਼ੁਕਰ ਆ ਅੱਜ ਭਾਬੀ ਜੀ ਆਏ ਨਹੀਂ ਹੈਗੇ।
ਹਾਂ ਸਿਮਰਨ। ਸਹੀ ਕਿਹਾ।
ਮੈਨੂੰ ਲੱਗਦਾ ਵੀਰੇ ਨੇ ਮੇਰੀ ਗੱਲ ਮੰਨ ਹੀ ਲਈ। ਤੈਨੂੰ ਪਤਾ ਕੱਲ੍ਹ ਜਦੋਂ ਭਾਬੀ ਜਿੱਥੇ ਕੰਮ ਕਰਦੇ ਪਏ ਸੀ ਨਾ, ਉਹਨਾਂ ਨੇ ਮੂੰਹ ਬਣਾਇਆ ਹੋਇਆ ਸੀ। ਉਹਨਾਂ ਨੂੰ ਕੰਮ ਕਰਨਾ ਨਹੀਂ ਪਸੰਦ ਇੱਥੇ।
ਆਪਾਂ ਨੂੰ ਕਿਹੜਾ ਵਧੀਆ ਲੱਗਦਾ ਕਿ ਉਹ ਆਪਣੇ ਹੁੰਦੇ ਆਪ ਕੰਮ ਕਰਨ।
ਸਹੀ ਕਿਹਾ, ਸ਼ੁਕਰ ਆ ਨਹੀਂ ਆਏ।
ਸਿਮਰਨ,
ਹਾਂਜੀ ਵੀਰੇ।
ਤੂੰ ਮੈਨੂੰ ਕੀ ਮੰਨਦੀ ਆ?
ਵੀਰੇ, ਵੱਡਾ ਭਰਾ।
ਹਮੇਸ਼ਾ ਤੂੰ ਮੇਰਾ ਸਾਥ ਦਿੰਨੀ ਆ ਨਾ?
ਹਾਂਜੀ ਵੀਰੇ, ਕੋਈ ਸ਼ੱਕ ਹੈ ਤੁਹਾਨੂੰ?
ਨਹੀਂ ਨਹੀਂ, ਸ਼ੱਕ ਤਾਂ ਨਹੀਂ। ਹੁਣ ਵੀ ਤੈਨੂੰ ਮੇਰਾ ਸਾਥ ਦੇਣਾ ਪੈਣਾ ਵਾ।
ਹਾਂਜੀ, ਦੱਸੋ।
ਜਦੋਂ ਤੇਰੇ ਭਾਬੀ ਜੀ ਆਣਗੇ ਨਾ, ਤੂੰ ਨਾ ਇੱਥੋਂ ਚੁੱਪ ਕਰਕੇ ਚੱਲ ਜੀ।
ਜੀ।
ਮੈਂ ਤੈਨੂੰ ਕਹੂੰਗਾ ਕਿ ਤੇਰੀ ਇਸ ਦੁਕਾਨ ਤੇ ਹੁਣ ਲੋੜ ਨਹੀਂ ਹੈਗੀ, ਤੂੰ ਚੱਲ ਜਾ।
ਵੀਰੇ, ਕਿਉਂ?
ਉਹ ਝੂਠ ਕਹੂੰਗਾ ਤੇ ਤੂੰ ਚੱਲ ਜਾਣਾ ਵਾ, ਮੇਰੇ ਨਾਲ ਬਹਿਸਣਾ ਨਹੀਂ ਆ।
ਵੀਰੇ, ਇੱਦਾਂ ਤਾਂ ਮੇਰਾ ਬਹੁਤ ਨੁਕਸਾਨ ਹੋ ਜਾਊਗਾ।
ਭਰਾ ਦੇ ਹੁੰਦਿਆਂ ਭੈਣ ਦਾ ਨੁਕਸਾਨ ਨਹੀਂ ਹੁੰਦਾ, ਤੈਨੂੰ ਘਰ ਬੈਠੇ ਤਨਖਾਹ ਵੀ ਮਿਲੂਗੀ। ਠੀਕ ਆ? ਮੈਂ ਨਾ ਕੁਝ ਕਰਨਾ ਚਾਹ ਰਿਹਾ ਵਾਂ, ਮੈਨੂੰ ਕਰ ਲੈਣ ਦੇ। ਬਸ ਭਾਬੀ ਦੇ ਸਾਹਮਣੇ ਬਹਿਸੀ ਨਾ, ਜਿਵੇਂ ਤੈਨੂੰ ਮੈਂ ਕਹੂੰਗਾ ਤੂੰ ਘਰੇ ਚੱਲ ਜੀ।
ਠੀਕ ਹੈ ਵੀਰੇ।
ਠੀਕ ਆ? ਤੇ ਨੇਹਾ ਨੂੰ ਨਾ ਇਹ ਗੱਲ ਦੱਸੀ।
ਠੀਕ ਹੈ।
ਜਾ ਕਰ ਲੈ ਕੰਮ।
ਭਾਈ ਤੁਸੀਂ ਟੈਨਸ਼ਨ ਨਾ ਲਓ, ਇੱਕ ਹਫ਼ਤੇ ਤੱਕ ਤੁਹਾਡੀ ਸਾਰੀ ਪੇਮੈਂਟ ਮਿਲ ਜੂਗੀ ਤੁਹਾਨੂੰ। ਹਾਂਜੀ, ਲੋਟਰੀ ਸਮਝ ਲਓ, ਲੋਟਰੀ ਲੱਗ ਜਾਣੀ ਆ। ਓਕੇ।
ਲੋਟਰੀ? ਲੋਟਰੀ ਕਾਹਦੀ ਲੱਗਣ ਵਾਲੀ ਆ?
ਪੇਮੈਂਟ ਵਾਲੇ ਦਾ ਫੋਨ ਸੀਗਾ, ਕਹਿੰਦਾ ਪੇਮੈਂਟ ਕਰਾ ਦਿਓ। ਕਿੰਨੀ ਦੇਰ ਹੋ ਗਈ ਹੈ, ਹੋ ਨਹੀਂ ਪਾ ਰਹੀ। ਹੁਣ ਝੂਠ ਤਾਂ ਬੋਲਣਾ ਹੀ ਪੈਂਦਾ ਵਾ ਨਾ, ਬਿਜ਼ਨਸ 'ਚ ਇੰਨਾ ਕੁ ਝੂਠ ਚੱਲਦਾ ਵਾ।
ਅੱਛਾ।
ਨਾਲੇ ਮੈਨੂੰ ਦੱਸ, ਤੂੰ ਹੁਣੇ ਕਹਿ ਰਹੀ ਸੀ ਠੰਡ ਲੱਗ ਰਹੀ ਆ, ਹੁਣ ਬਗੈਰ ਜੈਕਟ ਤੋਂ ਆ ਗਈ ਆ। ਝੂਠ ਬੋਲਦੀ ਪਈ ਸੀ ਨਾ ਮੈਨੂੰ?
ਮੈਂ ਭੁੱਲ ਗਈ ਜੈਕਟ ਪਾਣਾ।
ਪਤਾ ਜਿਹੜਾ ਭੁੱਲ ਗਈ।
ਮੌਸਮ ਦੇਖ ਲਓ ਕਿੰਨਾ ਖਰਾਬ ਆ, ਯਾਦ ਨਹੀਂ ਰਿਹਾ ਮੈਨੂੰ, ਨਹੀਂ ਤਾਂ ਮੈਂ ਪਾ ਕੇ ਹੀ ਆਣੀ ਸੀਗੀ।
ਚਲ ਆ ਫੋਨ ਰੱਖ ਲਾ।
ਮੈਂ ਫੋਨ ਕਿਉਂ ਰੱਖਣਾ, ਮੇਰੇ ਕੋਲ ਮੇਰਾ ਹੈਗਾ ਵਾ।
ਓਏ ਅੱਜ ਹੈਗਾ ਕੱਲ ਨਹੀਂ ਹੈਗਾ, ਪਤਾ ਥੋੜੀ ਲੱਗਦਾ।
ਕੀ ਮਤਲਬ?
ਮਤਲਬ ਇਹ ਮੇਰਾ ਜਾਂ ਤੇਰਾ ਫੋਨ ਇੱਕ ਹੀ ਰਹੂਗਾ, ਇੱਕ ਆਪਾਂ ਨੂੰ ਵੇਚਣਾ ਪੈਣਾ ਵਾ।
ਕਿਉਂ ਵੇਚਣਾ ਕਿਉਂ ਆ?
ਤੂੰ ਕਿਹੜਾ ਜ਼ਿਆਦਾ ਚਲਾਉਣਾ ਹੁੰਦਾ ਵਾ, ਨਾਲੇ ਆਪਾਂ ਦੋਨੇ ਹੁਣ ਇਕੱਠੇ ਹੀ ਆ। ਤੂੰ ਰੱਖ ਲੈ ਫੋਨ, ਆਇਆ ਕਰੋ ਮੈਨੂੰ ਦੇ ਦਿਆ ਕਰੀ ਫੋਨ। ਸੋਚ ਨਾ ਜ਼ਿਆਦਾ, ਖੜ 2 ਮਿੰਟ, ਸੋਚਣ ਦੀ ਵੀ ਨਹੀਂ ਲੋੜ।
ਕੀ ਕਰਨ ਲੱਗੇ ਹੋ?
ਹੈਲੋ, ਉਹ ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ? ਭਾਜੀ ਇੱਕ ਫੋਨ ਸੀਗਾ 17 Pro Max, ਨਵਾਂ ਹੀ ਆ, ਬਸ ਉਹ ਥੋੜੀ ਦੇਰ ਹੀ ਚੱਲਿਆ ਹੋਇਆ। ਨਾ ਨਾ ਨਾ, ਕਾਲ ਲਿਸਟ ਵੀ ਜ਼ਿਆਦਾ ਨਹੀਂ ਹੈਗੀ ਭਾਜੀ, ਸਿਰਫ ਭਰਾ ਨੂੰ ਹੀ ਫੋਨ ਲਾਉਂਦੀ ਆ, ਭਾਬੀ ਤੁਹਾਡੀ ਦਾ ਹੀ ਫੋਨ ਆ। ਹਾਂਜੀ ਹਾਂਜੀ, ਬੈਟਰੀ ਹੈਲਥ ਵੀ ਵਧੀਆ ਹੈਗੀ, 95% ਆ। ਹਾਂਜੀ ਵਿਕਾ ਦਿਓ ਫਿਰ। 1.25 ਲੱਖ? ਚਲੋ ਠੀਕ ਹੈ, ਮੈਂ ਹੁਣੀ ਫਿਰ ਥੋੜੀ ਦੇਰ ਤੱਕ ਆਉਣਾ ਤੁਹਾਡੇ ਕੋਲ, ਬਾਕਸ ਵਗੈਰਾ ਸਾਰਾ ਕੁਝ ਲੈ ਕੇ। ਠੀਕ ਹੈ, ਓਕੇ ਭਾਜੀ। 1.25 ਲੱਖ ਦਾ ਵਿਕ ਜਾਣਾ ਵਾ।
ਤੁਸੀਂ ਏਦਾਂ ਕਿਉਂ ਕਰਦੇ ਪਏ ਹੋ ਜਾਣ ਕੇ ਮੇਰੇ ਨਾਲ?
ਤੇਰੇ ਨਾਲ ਕੀ ਕਰ ਰਿਹਾ ਵਾ ਹੁਣ?
ਹੁਣ ਤੁਸੀਂ ਮੇਰਾ ਫੋਨ ਵੀ ਵੇਚਣ ਲੱਗੇ ਹੋ।
ਤੂੰ ਕਿਹੜਾ ਜ਼ਿਆਦਾ ਚਲਾਉਣਾ ਹੁੰਦਾ ਵਾ, ਫੋਨ ਹੀ ਕਰਨਾ ਹੁੰਦਾ ਵਾ, ਨਾਲੇ ਭਰਾ ਨੂੰ ਹੀ ਕਰਨਾ ਹੁੰਦਾ, ਮੇਰੇ ਫੋਨ ਤੋਂ ਕਰ ਲਿਆ ਕਰ। ਮੇਰੀ ਗੱਲ ਸੁਣ, ਜਦੋਂ ਦੁਕਾਨ ਤੇ ਕੰਮ ਵਧੀਆ ਚੱਲਦਾ ਸੀ ਤਾਂ ਦੁਕਾਨ ਤੇ ਪੈਸੇ ਤੂੰ ਹੀ ਲਿਆ ਕੇ ਦਿੱਤਾ ਸੀ ਨਾ। ਹੁਣ ਜੇ ਦੁਕਾਨ ਨੂੰ ਲੋੜ ਆ ਸਮਾਨ ਦੀ ਤੇ ਫੋਨ ਵੇਚ ਕੇ ਲੈ ਆਉਂਦੇ ਆ, ਸੇਲ ਵਧੀਆ ਹੋਊਗੀ ਫੇਰ ਲੈ ਆਵਾਂਗੇ। ਨਾਲੇ ਥੋੜੇ ਮਹੀਨਿਆਂ ਤੱਕ 18 Pro Max ਆ ਜਾਣਾ ਵਾ, ਨਵਾਂ ਵਰਜਨ ਲੈ ਕੇ ਦਵਾਂਗੇ ਤੈਨੂੰ, ਠੀਕ ਆ?
ਸਿਮਰਨ,
ਹਾਂਜੀ ਵੀਰੇ।
ਕੀ ਕਰ ਰਹੀ ਸੀ?
ਵੀਰੇ, ਕੰਮ ਕਰ ਰਹੀ ਸੀ ਮੈਂ।
ਦਿਖਦਾ ਪਿਆ ਮੈਨੂੰ ਜਿਹੜਾ ਤੂੰ ਕੰਮ ਕਰ ਰਹੀ ਸੀ। ਆ ਮਹੀਨੇ ਦੇ ਕਿੰਨੇ ਦਿਨ ਹੋ ਗਏ ਆ?
ਵੀਰੇ, 16 ਦਿਨ ਹੋ ਗਏ।
16 ਦਿਨ ਹੋ ਗਏ ਆ ਨਾ?
ਹਾਂਜੀ।
ਪਿਛਲੇ ਮਹੀਨੇ ਦੀ ਤਨਖਾਹ ਮਿਲਾ ਕੇ ਤੇ 16 ਦਿਨਾਂ ਦੀ ਤਨਖਾਹ। ਤੂੰ ਐ ਕਰ, ਤੂੰ ਘਰੇ ਜਾ।
ਕਿਉਂ ਵੀਰੇ?
ਕੱਲ ਮੇਰੇ ਕੋ ਆ ਕੇ 46 ਦਿਨਾਂ ਦੇ ਪੈਸੇ ਲੈ ਜੀ।
ਪਰ ਵੀਰੇ, ਇਦਾਂ ਕਿਉਂ?
ਹੁਣ ਇਸ ਦੁਕਾਨ ਨੂੰ ਤੇਰੀ ਲੋੜ ਨਹੀਂ ਹੈਗੀ, ਕਿਉਂਕਿ ਤੂੰ ਕੰਮ ਤਾਂ ਕਰਨਾ ਨਹੀਂ, ਵਿਹਲੀ ਬੈਠੀ ਹੋਈ ਆ। ਮੈਂ ਦੇਖਦਾ ਮੈਂ ਜਿਹੜਾ ਤੂੰ ਕੰਮ ਕਰਦੀ ਪਈ ਆ।
ਵੀਰੇ,
ਨਹੀਂ ਲੋੜ ਹੈਗੀ, ਤੂੰ ਜਾ ਘਰੇ।
ਤੁਸੀਂ ਉਹਨੂੰ ਕਿਉਂ ਜਵਾਬ ਦੇਈ ਜਾਂਦੇ ਹੋ?
ਸਿਮਰਨ, ਮੈਂ ਜੋ ਕਰ ਰਿਹਾ ਨਾ ਮੈਨੂੰ ਕਰਨ ਦੇ। ਹੋ ਸਾਈਡ ਤੇ ਜਾ ਸਿਮਰਨ ਘਰੇ।